ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ। ਜਾਂ ਗੁਰ ਦੇਖਾਂ ਸਾਹਮਣੇ। ਫਰੀਦਾ ਗਲੀਏ ਚਿੱਕੜ ਦੂਰ ਘਰ, ਨਾਲ ਪਿਆਰੇ ਨੇਹੋ। ਚੱਲਾਂ ਤਾਂ ਭਿੱਜੈ ਕੰਬਲੀ, ਰਹਾਂ ਤਾਂ ਟੁੱਟੈ ਨੇਹੋ। ਭਿੱਜੋ ਸਿੱਜੋ ਕੰਬਲੀ, ਅੱਲਾ ਵਰਸੈ ਮੇਹੋ। ਜਾਏ ਮਿਲਾ ਤਿਨਾ ਸੱਜਣਾ, ਟੁੱਟੈ ਨਾਹੀ ਨੇਹੋ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਹਰ ਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ ਹੋਇਆ। ਹਰ ਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ ਹੋਇਆ। ਪ੍ਰਭ ਚਰਣੀ ਮਨ ਲਾਗਾ, ਪੂਰਨ ਜਾ ਕੀ ਭਾਗਾ।
ਮਿਲ ਸਾਧ ਸੰਗ ਹਰ ਧਿਆਇਆ। ਆਠ ਪਹਿਰ ਆਰਾਧਿਓ ਹਰ ਹਰ, ਮਨ ਚਿੰਦਿਆ ਫਲ ਪਾਇਆ। ਰਹਾਉ ਪਰਾ ਪੂਰਬਲਾ ਅੰਕੁਰ ਜਾਗਿਆ, ਰਾਮ ਨਾਮ ਮਨ ਲਾਗਿਆ। ਮਨ ਤਨ ਹਰ ਦਰਸ ਸਮਾਵੈ, ਨਾਨਕ ਦਾਸ ਸੱਚੇ ਗੁਣ ਗਾਵੈ। ਮਨ ਤਨ ਹਰ ਦਰਸ ਸਮਾਵੈ, ਨਾਨਕ ਦਾਸ ਸੱਚੇ ਗੁਣ ਗਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੇ ਹੁਕਮਨਾਮਾ ਸਾਹਿਬ ਦੇ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ ਛੇ ਸੌ ਸਤਾਈ ਅੰਗ ਦੇ ਉੱਤੇ ਸੁਭਾਏਮਾਨ ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਦੇ ਵਿੱਚ ਮਹੱਲਾ ਪੰਜਵਾਂ ਤੋਂ ਭਾਵ ਕਿ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਇਹ ਬਾਣੀ ਹੈ। ਹਰ ਨਾਮ ਹਿਰਦੈ ਪਰੋਇਆ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ ਕਿ ਪਰਮਾਤਮਾ ਦਾ ਜਿਹੜਾ ਨਾਮ ਹੈ ਨਾ ਜੀ, ਉਹ ਕਹਿੰਦੇ ਮੇਰੇ ਹਿਰਦੇ ਦੇ ਵਿੱਚ ਪਰੋਇਆ ਗਿਆ। ਜਿਵੇਂ ਪਹਿਲੇ ਸਮਿਆਂ ਦੇ ਵਿੱਚ ਬੀਬੀਆਂ ਪੱਖੀਆਂ ਬੁਣਦੀਆਂ ਸੀ ਜਾਂ ਸਰਾਣੇ ਬੁਣਦੀਆਂ ਸੀ, ਉਹਦੇ ਵਿੱਚ ਜਦੋਂ ਫੁੱਲ ਪਾਉਂਦੀਆਂ ਸੀ ਨਾ, ਦੂਸਰੀ ਬੀਬੀ ਆ ਕੇ ਕਹਿੰਦੀ ਸੀ ਬਹੁਤ ਸੋਹਣਾ ਫੁੱਲ ਵਿੱਚ ਪਰੋਇਆ। ਇਸੇ ਤਰ੍ਹਾਂ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਕਿ ਮੇਰੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਉਸ ਤਰ੍ਹਾਂ ਪਰੋਇਆ ਗਿਆ ਵਿੱਚ, ਭਾਵ ਕਿ ਪੱਕਾ ਹੋ ਗਿਆ, ਹੁਣ ਮੇਰੇ ਅੰਦਰੋਂ ਪਰਮਾਤਮਾ ਦਾ ਨਾਮ ਨਿਕਲਦਾ ਨਹੀਂ ਹੈ। ਚਾਹੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ, ਪਰ ਉਹਨਾਂ ਦੇ ਅੰਦਰੋਂ ਜਿਹੜਾ ਪਰਮਾਤਮਾ ਦਾ ਨਾਮ ਸੀ ਉਹ ਨਿਕਲਿਆ ਨਹੀਂ, ਖਤਮ ਨਹੀਂ ਹੋਇਆ। ਸਭ ਕਾਜ ਹਮਾਰਾ ਹੋਇਆ। ਜਦੋਂ ਸਾਡੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਵਸ ਜਾਂਦਾ ਹੈ, ਸਭ ਕਾਜ ਹਮਾਰਾ ਹੋਇਆ, ਸਾਰੇ ਦੇ ਸਾਰੇ ਕਾਜ ਜਿਹੜੇ ਹੈ ਉਹ ਹੌਲੀ ਹੌਲੀ ਕਰਕੇ ਹੌਲੀ ਹੌਲੀ ਕਰਕੇ ਸਵਰਨੇ ਸ਼ੁਰੂ ਹੋ ਜਾਂਦੇ ਨੇ। ਭਾਵ ਕਿ ਸਾਡੇ ਅੰਦਰ ਵਿਸ਼ੇ ਵਿਕਾਰ ਚੱਲ ਰਹੇ ਹੈ, ਸਾਡੇ ਅੰਦਰ ਮਾੜੀਆਂ ਹਰਕਤਾਂ ਚੱਲ ਰਹੀਆਂ ਨੇ, ਉਹ ਸਾਰੀਆਂ ਇੱਕ ਇੱਕ ਕਰਕੇ ਇੱਕ ਇੱਕ ਕਰਕੇ ਖਤਮ ਹੋ ਜਾਣਗੀਆਂ। ਸਭ ਕਾਜ ਹਮਾਰਾ ਹੋਇਆ। ਪ੍ਰਭ ਚਰਣੀ ਮਨ ਲਾਗਾ, ਪ੍ਰਭ ਚਰਣੀ ਮਨ ਲਾਗਾ, ਕਿ ਮੇਰਾ ਮਨ ਜਿਹੜਾ ਹੈ ਉਹ ਪਰਮਾਤਮਾ ਦੇ ਚਰਨਾਂ ਦੇ ਵਿੱਚ ਟਿਕ ਗਿਆ। ਹੁਣ ਮੈਂ ਇੱਲ ਵਾਂਗ ਕਦੇ ਇੱਧਰ ਕਦੇ ਇੱਧਰ ਕਦੇ ਇੱਧਰ ਕਦੇ ਇੱਧਰ ਇਸ ਤਰ੍ਹਾਂ ਭਟਕਣਾ ਜਿਹੜੀ ਸੀ ਉਹ ਮੇਰੀ ਮੁੱਕ ਗਈ। ਕਿਉਂਕਿ ਜਿਹੜੀ ਇੱਲ ਹੁੰਦੀ ਹੈ ਨਾ ਜੀ, ਉਹ ਫਿਰਦੇ ਫਿਰਦੇ ਦਹਿ ਦਿਸਾ ਜਲ ਪਰਬਤ ਬਨਰਾਏ, ਜਿੱਥੇ ਡਿੱਠਾ ਮਿਰਤਕ ਕੋ ਇੱਲ ਬੈਠੀ ਆਏ। ਕਹਿੰਦੇ ਜਿੱਥੇ ਮਾੜੀਆਂ ਚੀਜ਼ਾਂ ਵਿਖਦੀ ਦਿਸਦੀਆਂ ਨੇ ਨਾ ਇੱਲ ਨੂੰ, ਜਿੱਥੇ ਮਰਿਆ ਹੋਇਆ ਮਾਸ ਵਿਖਦਾ, ਜਿੱਥੇ ਮਰਿਆ ਹੋਇਆ ਪਸ਼ੂ ਦਿਸਦਾ, ਉੱਥੇ ਆ ਕੇ ਇੱਲ ਬੈਠਦੀ ਹੈ। ਪਰ ਗੁਰੂ ਸਾਹਿਬ ਕਹਿੰਦੇ ਪ੍ਰਭ ਚਰਣੀ ਮਨ ਲਾਗਾ, ਹੁਣ ਮੇਰਾ ਮਨ ਮਾੜਿਆਂ ਕੰਮਾਂ ਤੋਂ ਹਟ ਗਿਆ, ਪਰਮਾਤਮਾ ਦੇ ਚਰਨਾਂ ਦੇ ਵਿੱਚ ਬਿਲਕੁਲ ਟਿਕ ਗਿਆ। ਪੂਰਨ ਜਾ ਕੇ ਭਾਗਾ, ਕੋਈ ਨਾ ਕੋਈ ਮੇਰਾ ਭਾਗ ਜਾਗ ਗਿਆ, ਮੇਰੇ ਵੱਡੇ ਭਾਗ ਹੋ ਗਏ ਜਿਹੜਾ ਮੈਂ ਗੁਰੂ ਦੇ ਨਾਲ ਜੁੜ ਗਿਆ। ਪੂਰਨ ਜਾ ਕੇ ਭਾਗਾ। ਮਿਲ ਸਾਧ ਸੰਗ ਹਰ ਧਿਆਇਆ। ਇਹ ਸਾਰੇ ਕੰਮ ਹੁੰਦੇ ਕਦੋਂ ਹੈ ਜੀ? ਜਦੋਂ ਅਸੀਂ ਸਾਧ ਸੰਗਤ ਦੇ ਵਿੱਚ ਬੈਠ ਕੇ ਉਸ ਪਰਮਾਤਮਾ ਨੂੰ ਸਿਮਰਦੇ ਹਾਂ, ਉਸ ਪਰਮਾਤਮਾ ਨੂੰ ਯਾਦ ਕਰਦੇ ਹਾਂ। ਮਿਲ ਸਾਧ ਸੰਗ ਹਰ ਧਿਆਇਆ। ਸਾਧ ਸੰਗਤ ਦੇ ਵਿੱਚ ਬਹੁਤ ਵੱਡੀ ਪਾਵਰ ਹੈ। ਜਦੋਂ ਅਸੀਂ ਸਾਧ ਸੰਗਤ ਦੇ ਵਿੱਚ ਬੈਠ ਕੇ, ਭਾਵ ਕਿ ਚਾਹੇ ਦੋ ਸਰੀਰ ਹੋਣ, ਪਰਮਾਤਮਾ ਦੀ ਗੱਲ ਹੋ ਰਹੀ ਹੋਵੇ, ਉਹਨੂੰ ਕਹਿੰਦੇ ਆ ਸਤ ਸੰਗਤ, ਸਾਧ ਸੰਗਤ, ਜਿੱਥੇ ਸਾਧੂਆਂ ਦੀ ਸੰਗਤ ਹੈ। ਸਿਨੇਮੇ ਹਾਲਾਂ ਦੇ ਵਿੱਚ ਬਥੇਰੇ ਲੋਕ ਹੁੰਦੇ ਆ, ਪਰ ਉਹਨਾਂ ਨੂੰ ਸਤ ਸੰਗਤ ਨਹੀਂ ਕਿਹਾ ਜਾਂਦਾ, ਉਹਨਾਂ ਨੂੰ ਕੁਸੰਗਤ ਕਿਹਾ ਜਾਂਦਾ, ਕਿਉਂਕਿ ਉਹ ਸਾਡੇ ਮਨ ਨੂੰ ਭਟਕਾ ਦਿੰਦੇ ਆ। ਤੇ ਜਿੱਥੇ ਦੋ ਬੰਦੇ ਵੀ ਬੈਠ ਕੇ ਗੁਰੂ ਦੀ ਗੱਲ ਕਰਦੇ ਆ, ਉੱਥੇ ਸਾਡੇ ਮਨ ਨੂੰ ਟਿਕਾ ਮਿਲ ਜਾਂਦਾ। ਮਿਲ ਸਾਧ ਸੰਗ ਹਰ ਧਿਆਇਆ, ਆਠ ਪਹਿਰ ਆਰਾਧਿਓ ਹਰ ਹਰ, ਮਨ ਚਿੰਦਿਆ ਫਲ ਪਾਇਆ। ਉਸ ਪਰਮਾਤਮਾ ਨੂੰ ਅੱਠੇ ਪਹਿਰ ਯਾਦ ਕਰਿਓ। ਚਾਰ ਪਹਿਰ ਦਿਨ ਦੇ ਹੁੰਦੇ ਜੀ, ਚਾਰ ਪਹਿਰ ਰਾਤ ਦੇ ਹੁੰਦੇ ਐ। ਇੱਥੇ ਗੁਰੂ ਸਾਹਿਬ ਕਹਿੰਦੇ ਅੱਠੇ ਪਹਿਰ ਯਾਦ ਕਰਿਓ। ਅੱਠੇ ਪਹਿਰ ਕਿਵੇਂ ਯਾਦ ਕੀਤਾ ਜਾਂਦਾ ਜੀ? ਜਦੋਂ ਅਸੀਂ ਰਾਤ ਨੂੰ ਸੌਣ ਲੱਗੇ ਸੋਲਾਂ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਸੋਲਾਂ ਸਾਹਿਬ ਦੀ ਬਾਣੀ ਕਈਆਂ ਤੋਂ ਪੂਰੀ ਨਹੀਂ ਹੁੰਦੀ, ਪਹਿਲਾਂ ਹੀ ਨੀਂਦ ਆ ਜਾਂਦੀ ਹੈ। ਭਾਵ ਕਿ ਉਹਨਾਂ ਦੇ ਜਿਹੜੇ ਚਾਰ ਪਹਿਰ ਰਾਤ ਦੇ ਲੰਘਣਗੇ, ਉਹਨਾਂ ਦੇ ਵਿੱਚ ਫਿਰ ਬਾਣੀ ਚੱਲ ਰਹੀ ਹੈ ਜੀ। ਜਦੋਂ ਅਸੀਂ ਗੰਦੇ ਗਾਣੇ, ਗੰਦੇ ਨਾਟਕ ਵੇਖਦੇ ਵੇਖਦੇ ਸਾਨੂੰ ਨੀਂਦ ਆ ਜੇ, ਭਾਵ ਕਿ ਸਾਡੇ ਅੰਦਰ ਉਹੀ ਚੱਲ ਰਿਹਾ। ਆਠ ਪਹਿਰ ਆਰਾਧਿਓ ਹਰ ਹਰ, ਮਨ ਚਿੰਦਿਆ ਫਲ ਪਾਇਆ। ਜਿਹੜੇ ਵੀ ਮਨ ਵਿੱਚ ਆਸ ਹੋਊਗੀ ਉਹ ਸਾਡੀ ਪੂਰੀ ਹੋ ਜਾਣੀ ਹੈ, ਪਰ ਉਹਨੂੰ ਧਿਆਉਣਾ ਤੇ ਪੈਣਾ, ਉਹਨੂੰ ਆਰਾਧਨਾ ਤੇ ਪੈਣਾ। ਨਾਮਾ ਮਾਇਆ ਮੋਹਿਆ ਕਹਿ ਤਲੋਚਨ ਮੀਤ, ਕਾਹੇ ਛੀਪੋ ਛਾਇਲੇ ਰਾਮ ਨ ਲਾਵੋ ਚੇਤ। ਭਗਤ ਲੋਚਨ ਜੀ ਕਹਿੰਦੇ ਆ ਭਗਤ ਨਾਮਦੇਵ ਜੀਆਂ ਨੂੰ, ਕਹਿੰਦੇ ਤੂੰ ਨਾਮ ਨਹੀਂ ਜਪਦਾ, ਤੂੰ ਤੇ ਸਾਰੀ ਦਿਹਾੜੀ ਕੰਮਾਂ 'ਚ ਰਹਿਣਾ। ਤੇ ਭਗਤ ਨਾਮਦੇਵ ਜੀ ਕਹਿੰਦੇ ਨਾਮਾ ਕਹੇ ਤਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਓ ਕਰ ਕੰਮ ਸਭ ਕਾਮ ਸਭ ਚੀਤ ਨਿਰੰਜਨ ਨਾਲ। ਕਹਿੰਦੇ ਮੈਂ ਚਿੱਤ ਦੇ ਨਾਲ ਉਸ ਵਾਹਿਗੁਰੂ ਨੂੰ ਯਾਦ ਕਰਦਾ, ਹੱਥਾਂ ਪੈਰਾਂ ਦੇ ਨਾਲ ਆਪਣਾ ਕੰਮ ਕਰਦਾ। ਇੱਥੇ ਆਠ ਪਹਿਰ ਆਰਾਧਿਓ ਹਰ ਹਰ, ਕਿ ਆਪਣੇ ਕੰਮਕਾਰ ਨਹੀਂ ਛੱਡਣੇ, ਆਪਣੇ ਕੰਮਕਾਰ ਕਰਦਿਆਂ ਕਰਦਿਆਂ ਵੀ ਉਸ ਪ੍ਰਮਾਤਮਾ ਨੂੰ ਤੁਸੀਂ ਯਾਦ ਕਰ ਸਕਦੇ ਹੋ। ਰਹਾਉ, ਰਹਾਉ ਦਾ ਭਾਵ ਕਿ ਇਹ ਸ਼ਬਦ ਨੂੰ ਬਿਲਕੁਲ ਧਿਆਨ ਦੇ ਨਾਲ ਪੜ੍ਹਨ ਦੀ ਲੋੜ ਹੈ। ਪੂਰਾ ਪਰਾ ਪੂਰਬਲਾ ਅੰਕੁਰ ਜਾਗਿਆ, ਪਰਾ ਪੂਰਬਲਾ ਅੰਕੁਰ ਜਾਗਿਆ। ਅੰਕੁਰ ਕਹਿੰਦੇ ਐ ਕਿਸੇ ਬੀਜ ਨੂੰ ਫੁੱਟ ਜਾਣਾ। ਜਿਵੇਂ ਜੀਰੀਆਂ ਲੱਗ ਰਹੀਆਂ ਨੇ, ਪਹਿਲਾਂ ਉਹਨਾਂ ਨੇ ਜੀਰੀ ਨੂੰ ਘਰ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ, ਫਿਰ ਉਹਦਾ ਅੰਕੁਰ ਫੁੱਟਿਆ, ਫਿਰ ਉਹਨੂੰ ਖੇਤ ਦੇ ਵਿੱਚ ਜਾ ਕੇ ਉਹਨੂੰ ਪੌਦ ਦੇ ਰੂਪ 'ਚ ਬੀਜਿਆ। ਇਸੇ ਤਰ੍ਹਾਂ ਹੀ ਸਾਡਾ ਵੀ ਗੁਰਬਾਣੀ ਜਿਹੜੀ ਹੈ ਸਾਡੇ ਅੰਦਰ ਨੂੰ ਜਗਾ ਦਿੰਦੀ ਹੈ। ਪਰਾ ਪੂਰਬਲਾ ਅੰਕੁਰ ਜਾਗਿਆ। ਕਹਿੰਦੇ ਕੋਈ ਪਿਛਲੇ ਹੀ ਭਾਗ ਜਾਗਿਆ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਵੈਰਾਗੇ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੇ। ਕੋਈ ਸਾਡਾ ਪੂਰਬਲਾ ਕਰਮ ਜਾਗਿਆ, ਭਾਵ ਕਿ ਪਿਛਲੇ ਕਰਮਾਂ ਦਾ ਕੋਈ ਚੰਗਾ ਕੀਤਾ ਹੋਇਆ, ਅੱਜ ਉਹ ਅਸੀਂ ਗੁਰੂ ਦੇ ਨਾਲ ਜੁੜ ਕੇ ਉਹਦਾ ਫਲ ਖਾ ਰਹੇ ਹਾਂ। ਪਿਛਲਾ ਕਰਮ ਕਿਹੜਾ ਹੁੰਦਾ? ਜਿਹੜੇ ਸਾਡੀ ਜ਼ਿੰਦਗੀ ਦੇ ਪੰਜਾਹ ਸਾਲ ਲੰਘ ਗਏ, ਭਾਵ ਕਿ ਸਾਡਾ ਬਚਪਨ, ਸਾਡੀ ਜਵਾਨੀ, ਉਹ ਪਿਛਲਾ ਜਨਮ ਸੀ। ਆ ਜਿਹੜਾ ਹੁਣ ਇਹ ਨਵਾਂ ਜਨਮ ਹੈ, ਜਿੱਦੇ ਇਹ ਲੰਘ ਕੇ ਬੁਢੇਪੇ 'ਚ ਆ ਗਏ, ਫਿਰ ਇਹ ਵੀ ਲੰਘ ਜਾਣਾ, ਅੱਧ ਖੜ ਉਮਰ ਜਿਹੜੀ ਹੈ ਇਹ ਵੀ ਲੰਘ ਜਾਣੀ ਹੈ। ਭਾਵ ਕਿ ਇਹ ਨਹੀਂ ਹੈ ਕਿ ਜਦੋਂ ਅਸੀਂ ਮਰਨ ਤੋਂ ਪਹਿਲਾਂ ਕਿਸੇ ਹੋਰ ਜੂਨੀ 'ਚ ਸੀ, ਨਹੀਂ, ਗੁਰੂ ਸਾਹਿਬ ਕਹਿੰਦੇ ਐਸੇ ਜੂਨੀ ਦੇ ਵਿੱਚ ਤੁਸੀਂ ਨੇ ਕੋਈ ਨਾ ਕੋਈ ਚੰਗਾ ਬੀਜਿਆ, ਜਿਹੜੇ ਪੰਜਾਹ ਸਾਲ ਤੁਹਾਡੀ ਜ਼ਿੰਦਗੀ ਦੇ ਲੰਘ ਗਏ, ਉਹ ਚੰਗਾ ਬੀਜ ਬੀਜਣ ਦੇ ਕਾਰਨ ਅੱਜ ਤੁਸੀਂ ਗੁਰੂ ਦੇ ਨਾਲ ਜੁੜੇ ਹੋ। ਪਰਾ ਪੁਰਬਲਾ ਅੰਕੁਰ ਜਾਗਿਆ, ਰਾਮ ਨਾਮ ਮਨ ਲੱਗਿਆ। ਕਹਿੰਦੇ ਹੁਣ ਮੇਰਾ ਪਰਮਾਤਮਾ ਦੇ ਨਾਮ ਦੇ ਨਾਲ ਮਨ ਜਿਹੜਾ ਉਹ ਬਿਲਕੁਲ ਜੁੜ ਗਿਆ। ਹੁਣ ਕਿਧਰੇ ਹੋਰ ਮੈਨੂੰ ਕੋਈ ਆਸ ਨਹੀਂ ਹੈ, ਮੇਰੀ ਆਸ ਜਿਹੜੀ ਆ ਉਹ ਇੱਕ ਪਰਮਾਤਮਾ ਦੇ ਨਾਲ ਹੈ, ਕਿਉਂਕਿ ਮੇਰਾ ਮਨ ਪਰਮਾਤਮਾ ਦੇ ਨਾਲ ਜੁੜ ਗਿਆ। ਰਾਮ ਨਾਮ ਮਨ ਲੱਗ ਗਿਆ। ਮਨ ਤਨ ਹਰ ਦਰਸ ਸਮਾਵੈ। ਹੁਣ ਮੇਰੇ ਮਨ ਨੂੰ ਵੀ, ਮੇਰੇ ਤਨ ਨੂੰ ਵੀ ਹਰ ਟਾਈਮ ਤੁਹਾਡੇ ਦਰਸ਼ਨਾਂ ਦੀ ਪਿਆਸ ਹੈ, ਤੁਹਾਡੇ ਦਰਸ਼ਨਾਂ ਦੀ ਖਿੱਚ ਹੈ। ਮਨ ਤਨ ਹਰ, ਹਰ ਦਾ ਭਾਵ ਹੁੰਦਾ ਪਰਮਾਤਮਾ, ਕਿ ਤੁਹਾਡੇ ਦਰਸ਼ਨਾਂ ਦੀ ਮੇਰੇ ਅੰਦਰ ਹੁਣ ਖਿੱਚ ਪੈ ਗਈ, ਮੈਂ ਹੁਣ ਤੁਹਾਡੇ ਦਰਸ਼ਨਾਂ ਤੋਂ ਬਿਨਾਂ ਰਹਿ ਨਹੀਂ ਸਕਦਾ। ਨਾਨਕ ਦਾਸ ਸੱਚੇ ਗੁਣ ਗਾਵੈ। ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਨਾਮ ਲਿਖ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਦੱਸਣਾ ਚਾਹੁੰਦੇ ਆ ਕਿ ਨਾਨਕ ਦਾਸ ਸੱਚੇ ਗੁਣ ਗਾਵੈ। ਸੱਚੇ ਭਾਵ ਕੇ ਪਰਮਾਤਮਾ, ਕਿ ਉਹਦੀ ਸਿਫਤ ਸਲਾਹ ਦੇ ਵਿੱਚ ਗੀਤ ਗਾਏ ਜਾਂਦੇ ਐ, ਉਹਦੀ ਸਿਫਤ ਸਲਾਹ ਦੇ ਵਿੱਚ ਬੋਲ ਬੋਲੇ ਜਾਂਦੇ ਐ। ਨਾਨਕ ਦਾਸ ਸੱਚੇ ਗੁਣ ਗਾਵੇ। ਹੁਣ ਮੈਂ ਉਸ ਸੱਚੇ ਪਰਮਾਤਮਾ ਦੇ ਹੀ ਗੁਣ ਗਾਉਣਾ, ਕਿਉਂਕਿ ਪਰਮਾਤਮਾ ਜਿਹੜਾ ਹੈ ਉਹ ਸਦਾ ਹੀ ਸੱਚਾ ਹੈ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਪਰਮਾਤਮਾ ਜਿਹੜਾ ਸੱਚਾ ਹੈ, ਉਸ ਸੱਚੇ ਦੇ ਗੁਣ ਸਾਨੂੰ ਹਮੇਸ਼ਾ ਗਾਉਣੇ ਚਾਹੀਦੇ ਨੇ। ਮਨ ਤਨ ਹਰ ਦਰਸ ਸਮਾਵੈ, ਨਾਨਕ ਦਾਸ ਸੱਚੇ ਗੁਣ ਗਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।